ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਉਰਫ ਮੂਤਪਾਲ, ਜਿਹੜੀ ਸੂਤਰਾਂ ਦੇ ਹਵਾਲੇ ਤੋਂ ਕਨਸੋ ਹੈ, ਮੀਡੀਆ ਰਾਹੀਂ ਚਰਚਾ ਛਿੜੀ ਹੋਈ ਹੈ ਕਿ ਪੰਜਾਬ ਪੁਲਿਸ ਡਿਬਰੂਗੜ੍ਹ ਲਈ ਰਵਾਨਾ ਹੋ ਚੁੱਕੀ ਹੈ। ਇੱਕ ਦੋ ਦਿਨਾਂ ਦੇ ਵਿੱਚ ਉਹਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਇਹ ਚਰਚਾ ਛਿੜੀ ਹੋਈ ਹੈ ਕਿਉਂਕਿ NSA ਖਤਮ ਹੋ ਗਿਆ। ਹੁਣ ਮੈਂ ਜਿਹੜੀ ਗੱਲਬਾਤ ਕਰਨੀ ਆ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ ਔਰ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਹੈ, ਉਹ ਇਹ ਹੈ ਕਿ ਅੱਤਵਾਦ ਦਾ ਦੌਰ ਕਿਵੇਂ ਸ਼ੁਰੂ ਹੋਇਆ, ਸ਼ੁਰੂ ਕਰਨ ਵਾਲਾ ਕੌਣ ਹੈ ਤੇ ਸ਼ੁਰੂ ਕਰਵਾਉਣ ਵਾਲਾ ਕੌਣ ਹੈ। ਇਹ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਕਿਵੇਂ ਕਾਂਗਰਸ ਵੱਲੋਂ ਭਿੰਡਰਾਂਵਾਲੇ ਨੂੰ ਅਕਾਲ ਤਖਤ ਸਾਹਿਬ ਤੇ ਬਹਾਇਆ ਗਿਆ, ਗਿਆਨੀ ਜੈਲ ਸਿੰਘ ਦੇ ਨਾਲ ਮੀਟਿੰਗਾਂ ਹੋਈਆਂ, ਇਹ ਸਭ ਨੂੰ ਪਤਾ ਹੈ, ਕੋਈ ਦੋ ਰਾਵਾਂ ਨਹੀਂ। ਜਿੰਨਾ ਵੀ ਜਾਇਜ਼ ਨਜਾਇਜ਼ ਅਸਲਾ ਸੀ, ਉਹ ਕਾਂਗਰਸ ਵੱਲੋਂ ਭਿੰਡਰਾਂਵਾਲੇ ਨੂੰ ਮੁਹੱਈਆ ਕਰਵਾਇਆ ਗਿਆ। ਹੁਣ ਤੁਸੀਂ ਕਹਿਣਾ ਵੀ ਅੰਮ੍ਰਿਤਪਾਲ ਦਾ ਕੀ ਲੈਣਾ ਦੇਣਾ ਕਾਂਗਰਸ ਦੇ ਨਾਲ ਜਾਂ ਅੱਤਵਾਦ ਦੇ ਨਾਲ? ਲੈਣਾ ਦੇਣਾ ਹੈਗਾ ਜੀ, ਕਿਉਂਕਿ ਜਿਹੜਾ ਅੰਮ੍ਰਿਤਪਾਲ ਦਾ ਭਾਪਾ ਹੈ, ਜਿਹਨੂੰ ਇਹ ਕਹਿ ਲਈਏ ਪੰਜਾਬੀ ਦੇ ਵਿੱਚ ਜਮਾਂਦਰੂ, ਉਹ ਕਾਂਗਰਸ ਦਾ ਚਮਚਾ ਰਿਹਾ, ਕੋਈ ਸ਼ੱਕ ਨਹੀਂ। ਹੁਣ ਵੀ ਉਹਦੀਆਂ ਕਾਂਗਰਸ ਦੇ ਨਾਲ ਮੀਟਿੰਗਾਂ ਅੰਦਰ ਖਾਤੇ ਬਹੁਤ ਹੋਈਆਂ ਨੇ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਜਦੋਂ ਵੀ ਅੰਮ੍ਰਿਤਪਾਲ ਆ ਜਾਂਦਾ ਹੈ, ਜਿਹੜੀਆਂ ਇਹਦੀਆਂ ਭੇਡਾਂ ਬੈਠੀਆਂ ਨੇ ਅੰਮ੍ਰਿਤਪਾਲ ਦੀਆਂ ਜਾਂ ਕਾਂਗਰਸ ਰਾਹੀਂ ਜਿਹੜੇ ਬਿਆਨਬਾਜ਼ੀ ਕੀਤੀ ਗਈ ਹੈ, ਉਹਦੇ ਮੁਤਾਬਕ ਅੱਤਵਾਦ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋਣੀ ਹੈ ਤੇ ਉਹਦਾ ਬੈਨੀਫਿਟ, ਉਹਦਾ ਫਾਇਦਾ ਕਿਹਨੂੰ ਹੋਣਾ ਹੈ? ਉਹ ਕਾਂਗਰਸ ਪਾਰਟੀ ਨੂੰ ਹੋਣਾ ਹੈ। ਹਾਲਾਂਕਿ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਨੇ ਕਿ ਐਸਾ ਹੋ ਨਹੀਂ ਸਕਦਾ। ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ, ਜੂਨ 84 ਦਾ ਦੌਰ ਵੇਖਿਆ, ਉਹ ਲੋਕ ਸੁਚੇਤ ਨੇ। ਇਹੋ ਜਿਹਾ ਕਦਮ ਕਦੇ ਵੀ ਉਹ ਲੋਕ ਨਹੀਂ ਉਠਾਉਣਗੇ। ਪਰ ਜਿਨ੍ਹਾਂ ਨੂੰ ਕੁਰਸੀ ਦੀ ਲੋੜ ਹੁੰਦੀ ਹੈ, ਜਿਨ੍ਹਾਂ ਨੂੰ ਸੱਤਾ ਦੀ ਭੁੱਖ ਹੋਵੇ, ਤੇ ਉਹ ਇਹੋ ਜਿਹੇ ਮਨਸੂਬੇ ਹਰ ਵਕਤ ਆਪਣੇ ਦਿਲ ਦਿਮਾਗ ਦੇ ਅੰਦਰ ਘੜਦੇ ਰਹਿੰਦੇ ਆ। ਹੁਣ ਅੰਮ੍ਰਿਤਪਾਲ ਮੂਤਪਾਲ ਜਦੋਂ ਪੰਜਾਬ ਵਿੱਚ ਆ ਗਿਆ, ਇਹ ਸਭ ਨੂੰ ਪਤਾ ਹੈ ਕਿ ਅੰਦਰ ਖਾਤੇ ਜਿਹੜੀਆਂ ਪਲੈਨਿੰਗਾਂ ਹੋ ਰਹੀਆਂ ਨੇ ਪੰਜਾਬ ਨੂੰ ਅੱਗ ਲਾਉਣ ਵਾਸਤੇ, ਸਭ ਤੋਂ ਵੱਡੀ ਗੱਲਬਾਤ ਜਿਹੜੀ ਹੈ, ਜਿਹੜੀ ਸਟੇਟਮੈਂਟ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀ ਸੀ 50 ਬੰਬਾਂ ਵਾਲੀ, ਉਹਦੇ ਤੇ ਫੋਕਸ ਕਰਨਾ ਪੰਜਾਬ ਦੇ ਲੋਕਾਂ ਲਈ ਜ਼ਰੂਰੀ ਹੈ। ਉਹਨੂੰ ਧਿਆਨ ਵਿੱਚ ਰੱਖਣਾ ਪੰਜਾਬ ਦੇ ਲੋਕਾਂ ਲਈ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਜਾਂ ਭਿੰਡਰਾਂ ਵਾਲੇ ਦੇ ਇਹ ਜਿਹੜੇ ਧੂਤੇ, ਜਿਹੜੇ ਚਮਚੇ ਗੁੰਡੇ ਇਹ ਕਹਿੰਦੇ ਆ ਕਿ ਭਿੰਡਰਾਂ ਵਾਲੇ ਨੂੰ ਕੋਈ ਕੁਰਸੀ ਦੀ ਲੋੜ ਨਹੀਂ ਸੀ, ਕੋਈ ਲਾਲਚ ਨਹੀਂ ਸੀ, ਉਦੋਂ ਮਤਲਬ ਇਹ ਸੀ ਕਿ ਉਹਦੇ ਕੋਲੋਂ ਜਿਹੜਾ ਕੰਮ ਕਰਵਾਇਆ ਜਾ ਰਿਹਾ ਸੀ, ਉਹਦੇ ਨਾਲ ਜਿਹਨੂੰ ਕੁਰਸੀ ਮਿਲਣੀ ਸੀ ਉਹ ਕੁਰਸੀ ਮਿਲ ਗਈ ਸੀ। ਉਸ ਵਕਤ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਤੇ ਉਦੋਂ ਬਾਅਦ ਦੇ ਵਿੱਚ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਬਣੇ ਕਾਂਗਰਸ ਪਾਰਟੀ ਤੋਂ। ਇਹ ਸਾਰਾ ਜਿਹੜਾ ਬੈਨੀਫਿਟ ਸੀ ਇਹ ਕਾਂਗਰਸ ਨੂੰ ਮਿਲਿਆ ਅੱਤਵਾਦ ਦਾ। ਤੇ ਹੁਣ ਵੀ ਜਿਹੜਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਉਹ ਅੰਮ੍ਰਿਤਪਾਲ ਰਾਹੀਂ ਬੁਣਿਆ ਜਾਊ। ਹਾਲਾਂਕਿ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੋ ਕਰਦਾ ਰਿਹਾ ਉਹ ਬੀਜੇਪੀ ਦੇ ਕਹਿਣ ਤੇ ਕਰਦਾ ਰਿਹਾ। ਇਹ ਕਨਸੋਆਂ ਜਿਹੜੀਆਂ ਨੇ, ਇਹ ਜਿਹੜੇ ਤੱਥ ਨੇ, ਇਹ ਸਭ ਨੂੰ ਪਤਾ ਹੈ, ਕਿਉਂਕਿ ਖਾਲਿਸਤਾਨ ਦਾ ਮੁੱਦਾ ਸੀ, ਉਸ ਮੁੱਦੇ ਤੋਂ ਉਹਦਾ ਪਿਓ ਵੀ ਮੁੱਕਰ ਗਿਆ, ਉਹ ਵੀ ਮੁੱਕਰ ਗਿਆ। ਸਰਬਜੀਤ ਸਿੰਘ ਜਿਹੜੇ ਐਮਪੀ ਨੇ ਨਸ਼ੇੜੀ, ਇਹ ਵੀ ਮੁੱਕਰ ਗਏ। ਬੀਜੇਪੀ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਸਾਡਾ ਕਿਸੇ ਸੂਬੇ ਦੇ ਨਾਲ, ਸਾਡੀ ਕਿਸੇ ਸੂਬੇ ਦੇ ਵਿੱਚ ਸਰਕਾਰ ਬਣੇ, ਕੋਈ ਬਹੁਤਾ ਉਹਨਾਂ ਨੂੰ ਮਤਲਬ ਨਹੀਂ ਹੈਗਾ। ਉਹਨਾਂ ਦਾ ਮਤਲਬ ਕੇਵਲ ਸੈਂਟਰ ਦੇ ਵਿੱਚ ਸਰਕਾਰ ਉਹਨਾਂ ਦੀ ਬਣੀ ਰਵੇ, ਇਹ ਮਤਲਬ ਹੈ। ਜੇ ਸਿੱਧੇ ਤੌਰ ਤੇ ਕਹਿ ਲਈਏ, ਉਹਨਾਂ ਨੂੰ ਐਮਪੀਆਂ ਦੀ ਲੋੜ ਹੈ ਸੈਂਟਰ ਵਿੱਚ ਸਰਕਾਰ ਬਣਾਉਣ ਵਾਸਤੇ। ਇਹ ਖੁੱਲ੍ਹੇ ਜਿਹੇ ਬੋਲ ਨੇ, ਸਿੱਧੇ ਸਾਦੇ ਜਿਹੇ ਸ਼ਬਦ ਨੇ ਜੋ ਸਭ ਨੂੰ ਸਮਝ ਵਿੱਚ ਆ ਸਕਦੇ। ਹੁਣ ਜਿੰਨਾ ਮਾਹੌਲ ਪੰਜਾਬ ਦੇ ਵਿੱਚ ਖਰਾਬ ਹੋਣਾ ਹੈ, ਅੱਤਵਾਦ ਆਉਣਾ ਹੈ, ਇਹ ਸ਼ੁਰੂਆਤ ਤਾਂ ਹੋ ਚੁੱਕੀ ਹੈ। ਕਿਤੇ ਨਾ ਕਿਤੇ ਇਹਦਾ ਜਿਹੜਾ ਬੈਨੀਫਿਟ ਹੈ, ਜਿਹੜਾ ਫਾਇਦਾ, ਉਹ ਕਾਂਗਰਸ ਪਾਰਟੀ ਨੂੰ ਹੋਣਾ। ਪਰ ਮੈਂ ਅੱਜ ਇਹ ਦਾਅਵੇ ਨਾਲ ਗੱਲ ਕਹਿ ਰਿਹਾ, ਇਹ ਜਿਹੜਾ ਤਾਣਾ ਬਾਣਾ ਬੁਣਿਆ ਨਾ, ਤੇ ਇਹ ਸਿਰੇ ਨਹੀਂ ਚੜ੍ਹਨਾ, ਕਿਉਂਕਿ ਜਿਹੜੀ ਸਿੱਖ ਕੌਮ ਦੇ ਮੱਥੇ ਤੇ ਕਲੰਕ ਦਾਗ ਲੱਗਣੇ ਨੇ ਉਹ ਬਾਕੀ ਨੇ। ਕਿਉਂਕਿ ਅੰਮ੍ਰਿਤਪਾਲ ਵਰਗਿਆਂ ਨੇ ਜਦੋਂ ਦਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਜਦੋਂ ਦੀ ਉਹਨੇ ਸ਼ੁਰੂਆਤ ਕੀਤੀ ਹੈ, ਨਗਰ ਕੀਰਤਨ ਕੀਤੇ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ, ਨਸ਼ਿਆਂ ਦੀ ਮੁਹਿੰਮ ਛੇੜੀ, ਅੱਜ ਤੱਕ 1% ਵੀ ਉਹਦਾ ਕੋਈ ਕੰਮ ਸਿਰੇ ਨਹੀਂ ਚੜ੍ਹਿਆ। ਉਹ ਸਿਰਫ ਹਵਾ ਵਿੱਚ ਪਾਣੀ 'ਚ ਡਾਂਗਾਂ ਸੀ ਮਾਰਦਾ ਰਿਹਾ। ਹਾਂ, ਇਹ ਢੋਂਗ ਕਰਕੇ ਉਹਦੇ ਪਰਿਵਾਰ ਨੇ, ਉਹਦੇ ਚਮਚਿਆਂ ਨੇ ਪੈਸਾ ਬਥੇਰਾ ਇਕੱਠਾ ਕਰ ਲਿਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਆ ਜਿੰਨੇ ਵੀ ਡਿਬਰੂਗੜ੍ਹ ਜੇਲ੍ਹ ਗਏ ਸੀ, ਇਹਨਾਂ ਨੇ ਸਭ ਨੇ ਥੋੜ੍ਹਾ ਬਹੁਤਾ ਪੈਸਾ ਜ਼ਰੂਰ ਕਮਾਇਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਜੇ ਕੋਈ ਇਹ ਕਵੇ ਕਿ ਕੌਮ ਲਈ, ਪੰਜਾਬ ਲਈ ਕੋਈ ਕੰਮ ਕੀਤਾ, ਬਿਲਕੁਲ ਨਹੀਂ ਕੀਤਾ। ਹਾਲੇ ਵੀ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਵੇਂ ਭਿੰਡਰਾਂ ਵਾਲੇ ਨੇ ਅੱਤਵਾਦ ਸ਼ੁਰੂ ਕੀਤਾ ਸੀ ਪੰਜਾਬ ਦੇ ਵਿੱਚ, ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਹੋਰ ਗੁਰੂ ਘਰਾਂ ਤੇ ਅਟੈਕ ਹੋਇਆ, ਖਾਲੜਾ ਸਾਹਿਬ ਨੇ 25,000 ਲਾਵਾਰਸ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ। ਜਿਹੜੀ ਉਹ ਗਰਦਿਸ਼, ਜਿਹੜਾ ਉਹ ਮਾਹੌਲ ਪੰਜਾਬ ਵਿੱਚ ਬਣਿਆ, ਨੌਜਵਾਨ ਮਾਰੇ ਗਏ, ਉਹ ਖਮਿਆਜਾ ਪੰਜਾਬ ਦੇ ਲੋਕਾਂ ਨੇ ਭੁਗਤਿਆ ਤੇ ਅੱਜ ਤੱਕ ਭੁਗਤ ਰਹੇ ਨੇ। ਤੇ ਇਹੋ ਜਿਹੀਆਂ ਜਿਹੜੀਆਂ ਕਤੀੜਾਂ ਅੰਮ੍ਰਿਤਪਾਲ ਵਰਗੀਆਂ ਨੇ, ਜੇਲ੍ਹਾਂ ਵਿੱਚ ਬੈਠੀਆਂ ਕੀ ਕਰਦੀਆਂ ਨੇ ਤੇ ਪੰਜਾਬ ਵਿੱਚ ਆ ਕੇ ਕੀ ਕਰਨਾ ਹੈ? ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਸੁਚੇਤ ਹੋ ਜਾਓ। ਇਹ ਜਿਹੜੇ ਬਿਆਨਬਾਜ਼ੀਆਂ ਪ੍ਰਤਾਪ ਬਾਜਵੇ ਵਰਗੇ ਕਰ ਰਹੇ ਨੇ, ਬਾਜਵੇ ਵਰਗੇ ਕਰ ਰਹੇ ਨੇ, ਕਾਂਗਰਸ ਪਾਰਟੀ ਕਰ ਰਹੀ ਹੈ, ਇਹ ਸਾਰਾ ਤਾਣਾ ਬਾਣਾ ਜਿਵੇਂ ਭਿੰਡਰਾਂ ਵਾਲੇ ਵੇਲੇ ਬੁਣਿਆ ਗਿਆ ਸੀ, ਉਸ ਵਕਤ ਬੁਣਿਆ ਜਾ ਰਿਹਾ। ਜੇ ਪੰਜਾਬ ਦੇ ਲੋਕ ਸੁਚੇਤ ਨਾ ਹੋਏ, ਚੁਕੰਨੇ ਨਾ ਹੋਏ, ਤਾਂ ਚੇਤੇ ਰੱਖਿਓ, ਜਿਵੇਂ 8 ਵਜੇ ਤੋਂ ਬਾਹਰ ਅੱਤਵਾਦ ਦੇ ਦੌਰ ਵੇਲੇ ਤੁਸੀਂ ਬਾਹਰ ਨਹੀਂ ਨਿਕਲ ਸਕਦੇ ਸੀ ਨਾ, ਤੇ ਉਦੋਂ ਵੀ ਖਤਰਨਾਕ ਘਾਤਕ ਇਹ ਮਾਹੌਲ ਪੰਜਾਬ ਦੇ ਵਿੱਚ ਬਣਾ ਦੇਣਾ ਹੈ। ਚੇਤੇ ਰੱਖਿਓ। ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਮੂਤਪਾਲ ਪੰਜਾਬ ਦੇ ਵਿੱਚ ਆ ਰਿਹਾ ਤੇ ਜਿੰਨੇ ਵੀ ਗੈਂਗਸਟਰ ਨੇ ਉਹਦੇ ਨਾਲ ਜੁੜੇ ਹੋਏ, ਭਾਵੇਂ ਫੋਰਨ ਕੰਟਰੀ ਵਿੱਚ ਬੈਠੇ ਨੇ, ਭਾਵੇਂ ਇੰਡੀਆ ਵਿੱਚ ਬੈਠੇ ਨੇ, ਉਹਨਾਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਹੈ, ਜਾਣੀ ਕਿ ਪੂਰਾ ਅੱਤਵਾਦ ਵਾਲਾ ਮਾਹੌਲ ਬਣਾਉਣਾ ਹੈ। ਇਹ ਅੰਮ੍ਰਿਤਪਾਲ ਦੇ ਕਹਿਣ ਤੇ ਸਭ ਕੁਝ ਹੋਊਗਾ। ਉਹਦੇ ਪਿੱਛੇ ਕੌਣ ਖੜ੍ਹਾ ਹੈ, ਇਹ ਸਭ ਨੂੰ ਪਤਾ ਹੈ, ਇਹ ਕਹਿਣ ਦੀ ਲੋੜ ਨਹੀਂ। ਬਚੋ ਪੰਜਾਬ ਦੇ ਲੋਕੋ, ਬਚੋ ਇਹਨਾਂ ਕਤੀੜਾਂ ਦੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।